ਗੁਸ਼ਰਨ, ਤੁਸੀਂ ਕੀ ਕਰਨ ਡੇ ਜੇ?
ਹੂੰ। ਕੁਛ ਨਹੀਂ ਕਰਨਾ ਕੀ, ਬੈਠਾ ਵਾਂ।
ਮੇਰੀ ਗੱਲ ਸੁਣ ਲਓ।
ਹੂੰ, ਦੱਸ।
ਮੰਮੀ ਦਾ ਹਾਲ ਵੇਖ ਲਓ ਅੱਜ ਫੇਰ।
ਕੀ ਹੋਇਆ?
ਜੇ ਚੱਲੇ ਆ ਪਿੰਡ ਤੇ ਮੈਨੂੰ ਕਹਿੰਦੇ ਤੇਰੇ ਕਰਕੇ ਮੈਂ ਚੱਲੀ ਆ।
ਹਾਂ। ਤੇ ਫਿਰ ਕੀ ਹੋਇਆ ਕਹਿ ਤਾ ਤੇ? ਕੋਈ ਸਬਰਾ ਕਰ ਲਈਦਾ ਮਾੜਾ ਮੋਟਾ।
ਯਾਰ, ਮੈਂ ਉਹਨਾਂ ਨੂੰ ਕਿਹਾ ਵੀ ਜਾਓ ਤੁਸੀਂ, ਇਹ ਮੈਨੂੰ ਦੱਸੋ ਪਹਿਲਾਂ।
ਉਹ ਚੱਲ ਫਿਰ ਕੀ ਹੋਇਆ ਤੇਰੇ ਕਰਕੇ ਕਹਿ ਤਾ ਤੇ ਕੋਈ ਗੱਲ ਜਰ ਲਈਦੀ ਹੋਈਦੀ।
ਸਾਰਾ ਕੁਝ ਮੈਂ ਹੀ ਜਰੀ ਜਾਵਾਂ? ਨਾਲੇ ਮੈਂ ਤੇ ਮੰਮੀ ਨੂੰ ਸਗੋਂ ਪੁੱਛਣ ਗਈ, ਮੈਂ ਕਿਹਾ ਮੰਮੀ ਤੁਸੀਂ ਕਿੱਥੇ ਤਿਆਰ ਹੋਣ ਡੇ ਜੇ, ਕਿੱਥੇ ਚੱਲੇ ਜੇ?
ਹੂੰ ਹੂੰ।
ਕਹਿੰਦੇ ਤੇਰੇ ਕਰਕੇ, ਤੇਰੇ ਦੁੱਖੋਂ ਤੰਗ ਹੋ ਕੇ ਚੱਲੀ ਆਂ।
ਯਾਰ ਨਾ ਤਾਂ ਮੰਮੀ ਦਾ ਕੋਈ ਕਰ ਸਕਦਾ, ਨਾ ਮੈਂ ਤੇਰਾ ਕਰ ਸਕਦਾ, ਠੀਕ ਆ? ਕੋਈ ਗੱਲ ਮਾੜੀ ਮੋਟੀ ਜਰ ਲਿਆ ਕਰ, ਕੁਛ ਨਹੀਂ ਹੁੰਦਾ।
ਹਾਏ ਗੁਸ਼ਨ, ਮੈਂ ਤੇ ਅੱਜ ਉਹਨਾਂ ਨੂੰ ਪਿਆਰ ਨਾਲ ਪੁੱਛਣ ਗਈ, ਮੈਂ ਤੇ ਕੋਈ ਚੰਗੀ ਮਾੜੀ ਕੁਛ ਨਹੀਂ ਬੋਲਿਆ, ਉਹ ਮੈਨੂੰ ਫੇਰ ਇੰਨੀਆਂ ਗੱਲਾਂ ਸੁਣਾ ਕੇ ਗਏ ਆ।
ਉਹ ਚੱਲ ਕੋਈ ਗੱਲ ਨਹੀਂ ਆ, ਵੱਡੇ ਦੇ ਕਰਕੇ ਨਾ ਲਿਹਾਜ਼ ਕਰ ਲਈਦਾ ਹੋਈਦਾ ਥੋੜ੍ਹਾ ਜਿਹਾ, ਠੀਕ ਆ?
ਤੁਹਾਡੀ ਕਹਿਣੇ ਮੰਨ ਕੇ ਮੈਂ ਸਗੋਂ ਅੱਜ ਪਿਆਰ ਨਾਲ ਪੁੱਛਣ ਗਈ, ਮੈਂ ਤੇ ਕੁਛ ਚੰਗਾ ਮਾੜਾ ਬੋਲਿਆ ਨਹੀਂ ਵੀ ਤੁਸੀਂ ਕਿਹਾ ਵੀ ਤੁਸੀਂ ਲੜਾਈ ਪਾਉਂਦੀਆਂ ਜੇ ਘਰ 'ਚ ਤੇ ਸੁਲਾ ਚੰਗੀ ਤਰ੍ਹਾਂ ਰਿਹਾ ਕਰੋ।
ਹੂੰ ਹੂੰ। ਹੁਣ ਗੱਲ ਇੱਦਾਂ ਵਾ, ਮੈਨੂੰ ਪਤਾ ਨਹੀਂ ਮੰਮੀ ਨੇ ਹਫ਼ਤਾ ਲਾਉਣਾ ਕਿ 10 ਦਿਨ ਲਾਉਣੇ ਆ, ਠੀਕ ਆ? ਕੋਈ ਕੰਮ ਦਾ ਲਾਮਾ ਨਾ ਆਏ ਹੁਣ ਮਗਰੋਂ।
ਅੱਗੇ ਆਉਂਦਾ ਵਾ।
ਅੱਗੇ ਤੇ ਚੱਲ ਜਿਹੜੀ ਗੱਲ ਹੁੰਦੀ ਹੈ ਕੋਈ ਕਸਰ ਨਹੀਂ ਗੀ ਛੱਡੀ ਦੋਵਾਂ ਜਾਣੀਆਂ ਤੁਸੀਂ, ਪਰ ਹੁਣ ਗਾੜੀ ਦਾ ਧਿਆਨ ਰੱਖ ਲਈ।
ਕਿ ਤੁਸੀਂ ਵੀ ਇਦਾਂ ਹੀ ਆ, ਤੁਸੀਂ ਕਦੇ ਚੱਜ ਨਾਲ ਨਹੀਂ ਬੋਲੇ ਹੈਗੇ ਕਿ ਹਾਂ।
ਮੈਂ ਜਿੱਦਾਂ ਦਾ ਹੈਗਾ ਨਾ, ਮੈਂ ਜੋ ਬੋਲਦਾ ਵਾਂ ਸੱਚ ਹੀ ਬੋਲਦਾ ਵਾਂ, ਠੀਕ ਆ? ਝੂਠ ਨਹੀਂ ਗਾ ਕੋਈ।
ਗੁਸ਼ਰਨ, ਮੈਂ ਕੁਛ ਮਾੜਾ ਥੋੜੀ ਕਿਹਾ ਆ।
ਚੱਲ ਤੂੰ ਮਾੜਾ ਨਹੀਂ ਗਾ ਕਿਹਾ, ਮੈਨੂੰ ਪਤਾ ਵਾ, ਠੀਕ ਆ? ਪਰ ਇਹ ਹੈ ਕਿ ਆਪਣੀ ਮਾਂ ਸਮਝ ਕੇ ਨਾ ਤੇ ਜਿਹੜਾ ਵਾਧਾ ਘਾਟਾ ਬੋਲਦੇ ਨਾ ਉਹਨੂੰ ਮਾਫ ਕਰ ਦਈਦਾ ਹੋਈਦਾ ਵਾ।
ਗੁਸ਼ਰਨ, ਜੇ ਮੇਰੇ ਮਨ 'ਚ ਏਦਾਂ ਦਾ ਹੁੰਦਾ ਤਾਂ ਮੈਂ ਪੁੱਛਣ ਨਾ ਜਾਂਦੀ, ਸਗੋਂ ਮੈਂ ਪੁੱਛਣ ਗਈ, ਮੈਨੂੰ ਇੰਨਾ ਦੁੱਖ ਲੱਗਾ ਕਿ ਅੱਗੋਂ ਮੰਮੀ ਮੈਨੂੰ ਛੱਤੀ ਗੱਲਾਂ ਸੁਣਾ ਕੇ ਚੱਲ ਗਈ।
ਵੇਖ, ਲੜਾਈ ਕਰਨ ਦਾ ਕੋਈ ਫਾਇਦਾ ਹੈਗਾ?
ਉਹ ਤਾਂ ਮੈਨੂੰ ਪਤਾ ਵਾ ਨਹੀਂ ਹੈਗਾ ਕੋਈ ਵੀ।
ਦੱਸ ਮੈਨੂੰ। ਹੈਂ? ਤੇ ਫੇਰ ਹੁਣ ਗੱਲ ਸੁਣ ਲੈ ਮੇਰੀ, ਲਾਮਾ ਨਾ ਆਵੇ ਕੋਈ।
ਯਾਰ, ਮੈਂ ਅੱਗੇ ਤੁਹਾਨੂੰ ਲਾਮੇ ਹੁੰਦੇ ਦੱਸ ਕੰਮ ਦੇ।
ਮੰਮੀ ਹੁਣ ਇਹੋ ਕਰਕੇ ਗਈ ਆ ਵੀ ਵੇਖਦੇ ਮਗਰੋਂ ਕਿੰਨਾ ਕੰਮ ਸਾਂਭਦੀ ਆ, ਠੀਕ ਆ?
ਤੁਸੀਂ ਮੈਨੂੰ ਨੀ ਉਹ ਕੰਮ ਕੁੰਮ ਦਾ ਤਾਂ ਕੰਮ ਦਾ ਅੱਗੇ ਮੈਨੂੰ ਹੁੰਦਾ ਕੋਈ ਭਾਰ, ਦੱਸੋ ਮੈਨੂੰ।
ਤੇ ਹੁਣ ਕਰਕੇ ਵਿਖਾਵੀਂ ਮਗਰੋਂ। ਉਹ ਚੱਲ ਕੋਈ ਨਹੀਂ, ਲੱਗ ਹੀ ਜਾਣਾ ਪਤਾ ਹੁਣ।
ਚੱਲ ਤੁਸੀਂ ਕੁਛ ਖਾਣਾ ਪੀਣਾ?
ਆਹੋ, ਤਾਂ ਖਾਣਾ ਹੀ ਆ, ਉਹ ਟਾਈਮ ਹੋਇਆ ਦੁਪਹਿਰ ਦਾ।
ਚੱਲ ਮੈਂ ਪਕਾਉਣੀ ਫੁਲਕੇ।
ਇਹਨਾਂ ਦੋਵਾਂ ਦਾ ਨਹੀਂ ਕਪੱਤ ਮੁੱਕ ਸਕਦਾ, ਕੋਈ ਨਾ ਕੋਈ ਖੁੱਤ ਛੇੜਨੀ ਹੁੰਦੀ ਇਹਨਾਂ ਦੋਵਾਂ ਨੇ।
ਚੱਲ ਯਾਰ, ਟਾਈਮ ਨਾਲ ਕਣਕ ਬੀਜੀ ਵੀ ਹੋ ਹੀ ਗਈ ਆ ਨਾ, ਹੈਂ? ਤੇ ਜੇ ਵਹਿੰਦੇ ਰਹਿੰਦੇ ਨਾ ਵੀ ਕਦੋਂ ਵੱਤ ਆਉਂਦੀ ਆ।
ਡੈਡੀ, ਕੀ ਵੇਖਣ ਡੇ ਜੇ?
ਉਹ ਮੈਂ ਕਿਹਾ ਜੇ ਤਵਿਆਂ ਨਾਲ ਫੋਲੀ ਸੀ ਤੇ ਵੇਖ ਲਾ, ਗੱਲ ਬਣ ਗਈ ਕਿ ਨਹੀਂ?
ਨਹੀਂ, ਬੜੀ ਸੋਹਣੀ ਉੱਗਣ ਡਈ ਆ।
ਹੈਂ? ਨਾਲੇ ਊਂ ਖੁੱਲੇ ਮੂੰਹ।
ਹਾਂਜੀ।
ਚੱਲ ਵਧੀਆ ਵਾ ਨਾ।
ਨਹੀਂ, ਸੋਹਣੀ ਉੱਗੀ ਆ।
ਆਹੋ।
ਡੈਡੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਾਹਦੀ ਗੱਲ ਕਰਨੀ ਸੀ?
ਚਲੋ ਮੰਮੀ ਗਏ ਆ ਹਨਾ, ਤੇ ਚਲੋ ਵਧੀਆ ਆਪਣਾ ਨਾ ਫਿਰ ਤੁਰਨਗੇ, 4 ਦਿਨ ਵਧੀਆ ਹੋ ਜਾਊਗਾ।
ਆਹੋ। ਹਾਂ ਹਾਂ ਹਾਂ।
ਪਰ ਜਾਂਦੇ ਜਾਂਦੇ ਵੇਖ ਲਓ ਫੇਰ ਕੋਈ ਨਾ ਕੋਈ ਗੱਲ ਕਰਨ ਨੂੰ ਨਹੀਂ ਰਹਿੰਦੇ।
ਕੀ ਕਹਿ ਗਈ ਜਾਂਦਿਆਂ ਹੁਣ ਯਾਰ?
ਉਹ ਦਲਜੀਤ ਨੇ ਪੁੱਛ ਲਿਆ ਕਿਤੇ ਵੀ ਮੰਮੀ ਕਿੱਥੇ ਚੱਲੇ ਜੇ, ਉਹ ਤੇ ਗਾੜੀਆਂ ਕਹਿੰਦੇ ਤੇਰੇ ਕਰਕੇ ਹੀ ਚੱਲੀ ਆ, ਤੇਰੇ ਤੋਂ ਅੱਕ ਕੇ ਚੱਲੀ ਆ।
ਹਾਂ। ਅੱਛਾ ਅੱਛਾ।
ਉਹ ਹੁਣ ਮੈਨੂੰ ਡਈ ਸੀ ਕਹਿਣ, ਮੈਂ ਤੈਨੂੰ ਬਥੇਰਾ ਸਮਝਾਇਆ ਵੀ ਚੱਲ ਨਹੀਂ ਕਿ ਇਦਾਂ ਕਰੀਦਾ, ਕੋਈ ਗੱਲ ਯਾਰ ਵੀ ਲਈਦੀ ਆ।
ਹਾਂ।
ਉਹ ਮੈਂ ਤੇ ਆਖਿਆ ਚੱਲ ਪੇਕੇ 10 ਦਿਨ ਫਿਰ ਤੋਂ ਰਹੂਗੀ ਤੁਹਾਡੇ ਨਾਨਕਿਆਂ ਦਿਓ, ਕੋਈ ਨਾ ਕੋਈ ਦਿਮਾਗ 'ਚ ਗੱਲ ਪੈ ਜੂਗੀ ਉਹਦੇ, ਠੀਕ ਨੀ?
ਵੇਖੋ ਬਹਿੰਦਾ ਵਾ ਕਿ ਜਾਂ ਕੀ ਹੁੰਦਾ ਵਾ, ਇਹ ਤਾਂ ਹੁਣ ਆਇਆ ਪਤਾ ਲੱਗੂਗਾ।
ਕਿ ਜਾਂ ਅਗਲਾ ਵਿਹਲਾ ਹੋ ਜਾਂਦਾ। ਵੇਖੋ, ਮੈਂ ਤੇ ਆਖਿਆ ਤਾਂ ਕਰਕੇ ਮੈਂ ਵੀ ਕਿ ਉਹਨੂੰ ਹਾਂ ਕਰਤੀ, ਮੈਂ ਕਿਹਾ ਚੱਲ ਜਾ ਤੂੰ ਵੀ 2-4 ਦਿਨ ਫਿਰ ਤੁਰਿਆ।
ਹੂੰ ਹੂੰ
ਘਰ ਵੀ ਇੱਥੇ ਨਿਰਾ ਕਲੇਸ਼ ਹੀ ਆ।
ਕਲੇਸ਼ ਬਹੁਤ ਜ਼ਿਆਦਾ ਪਿਆ ਵਾ ਤੇ ਪਤਾ ਨਹੀਂ ਕਾਰਨ ਕੀ ਹੈ ਇਹ ਪੈਣ ਦਾ।
ਹੈਂ, ਅਜੇ ਤੇ ਮੈਨੂੰ ਪਤਾ ਨਹੀਂ ਉਹ, ਅਜੇ ਤੇ ਤੂੰ ਵਿਆਹਿਆ ਵਾ, ਜਿੱਦਣ ਸੈਰਸ ਨੂੰ ਵਿਆਹੁਣਾ ਪਤਾ ਨੀ ਕੀ ਬਣਨਾ ਵਾ ਇੱਥੇ।
ਸਾਨੂੰ ਘਰੋਂ ਨਿਕਲਣਾ ਪੈਣਾ ਯਾਰ।
ਹੈਂ ਯਾਰ, ਬੜੀ ਮਾੜੀ ਗੱਲ ਵਾ, ਹੈਂ, ਬੰਦੇ ਨੂੰ ਸੋਚ ਬਦਲਣੀ ਚਾਹੀਦੀ ਆਪਣੀ, ਹੈਂ। ਪਰ ਵੇਖ ਲਾ, ਹਟਦੀ ਹੈ ਨਹੀਂ ਉਹ।
ਕਿੰਨੇ ਦਿਨ ਨੂੰ ਆਉਣਾ ਉਹ ਕਹਿੰਦੇ?
ਉਹ ਵੇਖੋ ਯਾਰ, ਹੁਣ ਕੀ ਪਤਾ 2 ਕੁ 4 ਹਫ਼ਤਾ ਰਹਿੰਦੀ ਉੱਥੇ।
ਅੱਛਾ।
ਆਹੋ, ਕਹਿ ਕੇ ਤੇ ਗਈ ਮਾਂ ਨਾ ਛੇਤੀ।
ਹੂੰ।
ਉਹ ਕਿੰਨੇ ਕੁ ਦਿਨ ਰਹਿਣਾ ਵਾ, ਆਈ ਖੜੀ। ਉਹਨੇ ਕਹਿਣਾ ਮੇਰੇ ਆਉਂਦਿਆਂ ਨੂੰ ਘਰ ਦਾ ਮਗਰੋਂ ਉਡਾ ਛੱਡਣਾ ਇਹਨਾਂ ਨੇ।
ਹੁਣ ਮੇਰੀ ਗੱਲ ਸੁਣੋ ਕਿ ਆਪਾਂ ਘਰ ਦੇ ਮਸਲੇ ਵੱਲ ਜਾਈਏ ਕਿ ਜਾਂ ਬਾਹਰ ਕੰਮ ਵੇਖੀਏ?
ਹੈਂ ਯਾਰ, ਉਹੋ ਤੇ ਗੱਲ ਵਾ।
ਹੈਂ?
ਹੂੰ ਹੂੰ
ਚਲੋ ਛੱਡੋ, ਇਹਨਾਂ ਦੀ ਇੱਦਾਂ ਰਹਿਣੀਆਂ ਵਾ, ਆਓ ਆਪਾਂ ਮਾੜਾ ਜਿਹਾ ਉੱਧਰੋਂ ਕੰਮ ਵੇਖ ਕੇ ਆਈਏ।
ਉਹ ਮੇਰੀ ਗੱਲ ਸੁਣ ਲਾ, ਇੱਕ ਗੱਲ ਹੋ ਰਹੀ ਓ, ਮਾਂ ਆਪਣੀ ਨੂੰ ਫੋਨ ਨਾ ਕਰੀ, ਨਹੀਂ ਤੇ ਉਹਨੇ ਕਹਿਣਾ ਮੈਂ ਤੇ ਹੁੰਦੀ ਨਹੀਂ, ਮੈਨੂੰ ਤੇ ਵੱਡੇ ਮੁੰਡੇ ਨੇ ਵੜ ਵੜ ਖਾ ਲਿਆ ਸੀ।
ਹਾਂਜੀ। ਉਹ ਨਹੀਂ ਨਹੀਂ, ਉਹ ਨਹੀਂ, ਫੋਨ ਕਾਹਦਾ ਕਰਨਾ ਵਾ ਮਾਤਾ ਹੁਣ।
ਠੀਕ ਆ, ਤੇ ਗੱਲ ਵਾ ਰੋਟੀ ਪਾਣੀ ਦੀ, ਤੂੰ ਦਲਜੀਤ ਨੂੰ ਕਹਿ ਦੀ ਵੀ ਟਾਈਮ ਨਾਲ ਫੜਾਈ ਜਾਈਂ, ਗੱਲ ਤੇ ਇੱਥੇ ਆ, ਠੀਕ ਨੀ?
ਨਹੀਂ ਫੜਾਊਗੀ ਮਾਤਾ, ਆਪਣਾ ਹੁਣ ਚਾਅ ਲਾ ਹੀ ਜਾਵੇ।
ਉਹੋ ਤੇ ਗੱਲ ਵਾ ਨਾ, ਇਹਨੇ ਜੇ ਹੁਣ ਉੱਥੋਂ ਕਾਹਲੀ ਕੀਤੀ ਨਾ ਤੁਸੀਂ, ਇਹਨੇ ਫੇਰ ਉੱਥੋਂ ਕਹਿਣਾ ਹੀ ਓ।
ਆਹ ਨਹੀਂ ਨਹੀਂ, ਕਾਹਲੀ ਨਹੀਂ ਕਰਨੀ, ਆਪਣੀ ਮਰਜ਼ੀ ਨਾਲ ਆਉਣਗੇ।
ਆਪਣੀ ਮਰਜ਼ੀ ਨਾਲ ਆਉਣ ਦੇ।
ਹਾਂ।
ਐਡਾ ਬੈਗ ਬੰਨ੍ਹ ਕੇ ਗਈ ਆ, ਮੈਂ ਪਤਾ ਉਧਰ ਨੇ ਭਤੀਆ ਬਣ ਤਣ ਕੇ ਤੋਰੂਗਾ ਤੈਨੂੰ ਤੇ।
ਡੈਡੀ ਵੇਖੋ, ਪ੍ਰਾਹੁਣੇ ਜਾਈਏ ਨਾ ਤੇ 2 ਦਿਨ ਚੰਗੇ ਲੱਗੀਦਾ ਵਾ, ਤੀਜੇ ਦਿਨ ਨੂੰ ਆਪੇ ਤਾਂ ਵੇਖਣ ਡੈ ਪੈਂਦੇ ਆ।
ਉਹ ਯਾਰ, ਉਹੋ ਤੇ ਗੱਲ ਵਾ, ਘਰੋਂ ਘਰੀ ਉਹ ਹਾਲ ਵਾ। ਕੋ ਸਮੇਂ ਹੁੰਦੇ ਸੀ ਸੰਨੀ, ਜਾ ਕੇ ਕਿਤੇ ਮਹੀਨਾ ਮਹੀਨਾ ਬਹਿ ਲਈਦਾ ਸੀ।
ਉਹ ਟਾਈਮ ਨਹੀਂ ਹੁਣ ਹੈਗੇ।
ਹੁਣ ਤੇ ਦੂਜੇ ਦਿਨ ਤੇ ਲੋਕੀ ਅੱਖਾਂ ਟੇਢੀਆਂ ਨਾਲ ਵੇਖਣ ਲੱਗ ਪੈਂਦੇ ਵੀ ਇਹਨੇ ਜਾਣਾ ਪਾਣੀ ਕਦੋਂ ਆ।
ਚਲੋ ਲੱਗ ਜਾਣਾ ਪਤਾ, ਲੱਗ ਜਾਣਾ ਪਤਾ।
ਹੈਂ, ਉਹੋ ਤੇ ਗੱਲ ਵਾ।
ਚਲੋ ਛੱਡੋ ਇਹਨਾਂ ਦੀਆਂ ਗੱਲਾਂ, ਆਓ ਆਪਾਂ ਚੱਲੀਏ ਮਾੜਾ ਜਿਹਾ ਇੱਧਰ ਨੂੰ।
ਆ ਚੱਲ ਯਾਰ ਗਾ, ਦਫਾ ਹੁੰਦੇ ਪਰੇ ਆਪੀ।
ਆ ਗਿਆ ਡੈਡੀ, ਉਹ ਛੱਡ ਆਇਆ ਵਾਂ।
ਆ ਗਿਆ ਵਾ, ਟਿਕਾਣੇ ਲਾ ਆਉਣਾ ਸੀ
ਆਹ ਲਾ ਆਇਆ ਵਾਂ। ਉਹ ਘਰੇ ਲਾ ਕੇ ਆਇਆ, ਕਿੱਥੇ ਲਾ ਕੇ ਆਉਣਾ ਸੀ?
ਉਹ ਰਹਿ ਆਉਣਾ ਦਿਹਾੜੀ ਤੂੰ ਵੀ ਉੱਥੇ।
ਉਹ ਨਹੀਂ ਨਹੀਂ, ਮੇਰਾ ਨੀ ਜੀ ਜੂ ਕਰਦਾ ਰਹਿਣ ਨੂੰ।
ਹਾਂ,
ਤੇ ਟੱਕਰਿਆ ਨੀ ਕੋਈ ਨਾਨਕਿਆਂ ਚ ਉੱਥੇ ਬੂਹੇ ਗਾੜੀ?
ਉਹ ਮਿਲ ਆਇਆ ਸਾਰਿਆਂ ਨੂੰ।
ਹੈਂ, ਠੀਕ ਠਾਕ ਵਾ?
ਆਹੋ, ਠੀਕ ਠਾਕ ਆ। ਆਹੋ।
ਖੁਸ਼ ਸੀ ਮਾਤਾ ਹੁਣ?
ਹੁਣ ਤੇ ਬੜੀ ਖੁਸ਼ ਸੀ।
ਆਹੋ, ਪੇਕੇ ਗਈ ਮਾਤਾ।
ਆਹੋ, ਕਹਿੰਦੀ ਰੋਟੀ ਪਾਣੀ ਟਾਈਮ ਨਾਲ ਖਾਂਦੇ ਰਹੋ, ਕਹਿੰਦੇ ਭੁੱਖੇ ਨਾ ਮਰ ਜਾਓ ਮਗਰੋਂ।
ਗੱਲ ਕੋਈ ਗੱਲ ਨਹੀਂ, ਤੂੰ ਆਪਣੇ ਟੱਪ ਕਹਿ, ਆਪਣੇ ਟਾਈਮ ਦਾ ਪ੍ਰਬੰਧ ਕਰ ਤੂੰ ਉੱਥੇ।
ਕਹਿੰਦੀ
ਹਾਂ, ਮੈਂ ਹੁਣ ਤੇ ਮਿਲ ਜਾਣੀ, ਤੁਸੀਂ ਆਪਣਾ ਵੇਖੋ ਮਾਹੌਲ ਚਾਲ ਕੀ
ਆਹੋ।
ਆ ਉੱਥੇ ਮਿੱਠੀਆਂ ਫਿੱਕੀਆਂ ਕਰੂਗੀ ਨਾ ਭਰਜਾਈਆਂ ਹੈਂ।
ਬਣਦਾ ਵਾ। ਆਹੋ, ਮੈਂ ਆਪਣੇ ਘਰ ਦੇ ਬਹੁਤੇ ਭੇਜ ਨਹੀਂ ਦੇ ਮਜ਼ਾਕ ਕਿਤੇ।
ਉਹਨੂੰ ਕਹ ਮਾਤਾ ਬਹੁਤਾ ਮੂੰਹ ਨਾ ਖੋਲੀ।
ਆਹੋ।
ਉਹ ਮੇਰੀ ਗੱਲ ਸੁਣ, ਤੇਰੇ ਬੰਦੇ ਤੇ ਅੱਜ ਵੀ ਨਹੀਂ ਆਏ, ਇਹਨਾਂ ਨੂੰ ਕਿਹਾ ਈ ਓ।
ਕਿਹੜੇ? ਉਹ ਯਾਰ ਮੈਂ ਕਿਹਾ ਤਾਂ ਹੈਗਾ ਸ਼ਾਮੀ ਆਉਣਗੇ ਅੱਜ।
ਵੇਖ ਲਾ, ਐਵੇਂ ਮਾਰਦਾ ਰਹੀਂ, ਗੱਲ ਪੱਕੀ ਕੀਤੀ ਆ ਨਾ?
ਨਹੀਂ ਨਹੀਂ, ਸ਼ਾਮੀ ਪੱਕੀ ਕੀਤੀ ਯਾਰ।
ਮੇਰੀ ਗੱਲ ਸੁਣੋ ਨਾ, ਪਰਚੀ ਮਹਾ ਮਹਾ ਨਿਕਲੀ, ਜੇ ਜਮ੍ਹਾਂ ਕਰਾਉਣੀ ਪਈ ਤਾਂ ਮੁੜ ਕੇ ਫੇਰ ਨਹੀਂ ਉਹ ਨਿਕਲਣੀ।
ਉਹ ਸ਼ਾਮੀ ਡੈਡੀ ਬੰਦੇ ਆਏ ਨੇ, ਸਵੇਰੇ ਕੱਲ ਸ਼ਾਮ ਤੱਕ ਗੰਨਾ ਤੋੜ ਦੇਣਾ, ਗੱਲ ਕਾਹਦੀ ਆ।
ਮੈਂ ਤੇ ਡੈਡੀ ਯਾਰ ਕੀ ਕਿਸੇ ਬੰਨੇ ਗਿਆ ਨਹੀਂ ਆ, ਚੱਲ ਇਹਨੂੰ ਦਿੱਤੀ ਜ਼ਿੰਮੇਵਾਰੀ।
ਆਹ ਉਹਨੇ ਚੱਲ ਕਰੂਗਾ।
ਉਹ ਨਹੀਂ ਨਹੀਂ ਵੀਰ, ਮੈਂ ਕਹਿ ਤਾ ਵਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਪੱਕੀ ਗੱਲ ਵਾ?
ਮੇਰੀ ਗੱਲ ਸੁਣ ਲਾ, ਚਾਹ ਚੂ ਟਾਈਮ ਨਾਲ ਬੰਦੇ ਨੇ ਪਹੁੰਚਾ ਦੂ, ਚਾਹ ਤੋਂ ਗੱਲਾਂ ਕਰਦੇ ਹੁੰਦੇ ਈ ਓਏ।
ਵੀਰ ਭਾਬੀ ਨੂੰ ਕਹਿ ਦੇਣਾ ਵੀ ਤਿੰਨ ਟਾਈਮ ਚਾਹ ਪੀਣੀ ਉਹਨਾਂ ਨੇ।
ਉਹ ਤੂੰ ਜਦੋਂ ਬਣਾਉਣੀ ਆ ਨਾ ਕਹਿ ਦਿਆ ਕਰ, ਸੁਣੀ ਗੱਲ, ਡਰਦਾ ਕਾਹਤੋਂ ਆ?
ਉਹ ਮੈਂ ਤੇ ਕਹਿ ਹੀ ਦੇਣਾ, ਚੱਲ ਆਪਣੇ ਕਹਿ ਗੱਲ ਹੋਰ ਹੋ ਜਾਂਦੀ ਤੁਹਾਡੇ।
ਹੁਣ ਮੈਂ 24 ਘੰਟੇ ਘਰ ਥੋੜੀ ਵੱਜਾ ਵਾਂ।
ਉਹ ਗੱਲ ਸੁਣ ਲੈ ਮੇਰੀ ਸ਼ਨੀ, ਉਹ ਜਿਹੜੀ ਕਪੱਤ ਦੀ ਜੜ ਸੀ ਨਾ, ਉਹ ਚਲ ਗਈ ਹੈ ਪੇਕੇ ਆਪਣੇ। ਹੁਣ ਇੱਥੇ ਕਿਸੇ ਗੱਲ ਦੀ ਕੋਈ ਗੱਲ ਨਹੀਂ ਹੋਣੀ, ਹਰ ਬੰਦਾ ਆਪਣੀ ਡਿਊਟੀ ਸਮਝਦਾ ਵਾ।
ਆਹੋ ਆਹੋ,
ਹੁਣ ਪਤਾ ਕੀ ਗੱਲ ਜੇ, ਹੁਣ ਪਤਾ ਵੀ ਲੱਗ ਜਾਣਾ ਵਾ ਸਾਰੀ ਗੱਲ ਦਾ।
ਆਹੋ, ਕਿਹੜਾ ਮਾੜਾ ਤੇ ਕਿਹੜਾ ਚੰਗਾ ਵਾ।
ਆਹੋ
ਸਹੀ ਗੱਲ ਵਾ।
ਚਲੋ ਕੋਈ ਨਹੀਂ, ਵੇਖੋ ਆਪਣਾ ਕੰਮ ਧੰਦਾ।
ਚੱਲ ਠੀਕ ਆ ਸੈਰਸ, ਲਾ ਉਹਨਾਂ ਨੂੰ ਫੋਨ, ਆਓ ਚੱਲੀਏ ਮਾੜਾ ਜਿਹਾ ਆਪਾਂ।
ਮੈਂ ਨਾ ਇੱਕ ਵਾਰੀ ਫੇਰਾ ਮਾਰਨਾ ਬੰਦਿਆਂ ਨਾਲ ਫੇਰ।
ਆਹੋ ਆ ਜਾਓ।
ਚੱਲ ਠੀਕ ਹੈ, ਠੀਕ ਆ।
ਆਹੋ ਚੰਗਾ।
ਇੱਥੇ ਤਾਂ ਫੋਟੋ ਲੱਗੀ ਹੁੰਦੀ ਸੀ ਬੀਬੀ ਹੁਣਾਂ ਦੀ, ਉਹ ਵੀ ਹੈ ਨੀ ਗੀ। ਕਿੱਡੀ ਚੌਧਰਾਣੀ ਬਣੀ ਆ, ਕਿੱਦਾਂ ਆਪਣੇ ਹੁਕਮ ਚਲਾਉਣ ਡਈ ਆ। ਹੈਂ, ਕੀ ਹੋ ਗਿਆ ਜੇ ਮੈਂ ਆਈ ਨਹੀਂ ਤੇ ਇਹ ਤੇ ਆਪਣੇ ਰਾਜ ਬਣਾ ਕੇ ਬਹਿ ਗਈ ਆ। ਹੈਂ, ਪੇਕੇ ਆਉਂਦੇ ਹੋਣੇ ਇਹਨਾਂ ਨੂੰ, ਇੱਥੇ ਰਹਿੰਦੇ ਹੋਣੇ ਆਣ ਆਣ ਕੇ। ਸਭ ਫੋਟੋਆਂ ਚੁੱਕ ਚੁੱਕ ਛੱਡੀਆਂ ਵਾ। ਵੇਖਾਂ, ਸੋਫਿਆਂ ਦੇ ਸ਼ਾਟ ਵੀ ਬਦਲਤੇ ਆ। ਆਪ ਮੁਖਤਾਰ ਬਣੀ ਆ ਨਾ ਹੁਣ। ਕੋਈ ਗੱਲ ਨਹੀਂ, ਰਹਿਨੀ ਆ 4 ਦਿਨ, ਇਹਦੀ ਮੁਖਤਾਰੀ ਤੇ ਮੈਂ ਕੱਢ ਕੇ ਜਾਨੀ ਆ ਨਾ ਚੱਜ ਨਾਲ। ਭਰਾ ਦੇ ਕੰਨ ਭਰੂੰਗੀ, ਪੇਟੇ ਕੰਟਰੋਲ ਰੱਖਿਆ ਕਰ, ਢੋ ਕੇ ਸਭ ਕੁਝ ਪੇਕੇ ਪਾ ਦੇਣਾ ਇਹਨੇ। ਕਿੱਡੀ ਚਲਾਕ ਵਾ ਇਹ, ਮੇਰੇ ਵੱਲ ਵੇਖ ਕਿੱਦਾਂ ਵੇਖਦੀ ਆ। ਇਹਦਾ ਇਰਾਦਾ ਹੋਣਾ ਵੀ ਚੱਲ ਜਾ ਛੇਤੀ ਨਾਲ। ਏਡੀ ਛੇਤੀ ਤੇ ਮੈਂ ਵੀ ਨਹੀਂ ਜਾਣ ਵਾਲੀ। ਕੋਈ ਗੱਲ ਨਹੀਂ, ਹੁਣ ਆਈ ਆ ਨਾ, ਹੁਣ ਹੌਸਲੇ ਨਾਲ ਜਾਊਂਗੀ। ਚੱਲ ਨਿਆਣੇ ਆ ਤੇ ਕਿਤੇ ਉਹਨਾਂ ਤੇ ਕੰਟਰੋਲ ਕੋਈ ਨਹੀਂ। ਲੈ ਜਾਂਦੇ ਆ ਪੈਸੇ, ਹੈਂ, ਖਾ ਕੇ ਆ ਜਾਂਦੇ ਆ ਵੰਨ ਸਵੰਨਾ ਬਰਗਰ ਇਹਦੇ ਵਾਸਤੇ ਲੈ ਆਉਂਦੇ ਆ, ਚੋਰੀ ਲੁਕਾ ਲੁਕਾ ਕੇ ਅੰਦਰ ਵੜ ਕੇ ਖਾ ਲੈਂਦੀ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ। ਇਹਦਾ ਇਰਾਦਾ ਇਹ ਵੇਖਦੀ ਨੀ ਗੀ, ਮੇਰਾ ਤਾਂ ਧਿਆਨ ਰਹਿੰਦਾ ਸਾਰਾ ਦਿਨ ਇਹਦੇ ਉੱਤੇ ਹੀ। ਚੱਲ ਕੋਈ ਨਹੀਂ, ਉੱਜੜ ਜਾਣਾ ਏਦਾਂ ਹੀ ਕਰ ਕਰਕੇ, ਪਰ ਆਪਣੇ ਭਰਾ ਦਾ ਦੁੱਖ ਤੇ ਮੈਨੂੰ ਆਉਂਦਾ ਹੀ ਆ ਨਾ। ਵੇਖਾਂ, ਸਾਰੇ ਘਰ ਦਾ ਹੁਲੀਆ ਹੀ ਬਦਲ ਛੱਡਿਆ ਵਾ। ਇੱਥੇ ਤੇ ਫੇਰਾ ਵੱਜਦਾ ਹੀ ਰਹਿਣਾ ਚਾਹੀਦਾ ਮੇਰਾ। ਮੈਂ ਤੇ ਐਵੇਂ ਲੇਟ ਹੋ ਗਈ। ਜੇ ਕਿਤੇ ਮੇਰੀ ਨੂੰਹ ਮੈਨੂੰ ਤੰਗੀ ਮਾੜੀ ਮੋਟੀ ਨਾ ਦਿੰਦੀ, ਮੈਂ ਤਾਂ ਅਜੇ ਵੀ ਨਹੀਂ ਆਉਣਾ। ਚੱਲ ਚੰਗਾ ਹੋਇਆ, ਇਹਨੂੰ ਤਾਂ ਨਹੀਂ ਨਾ ਪਤਾ ਵੀ ਮੇਰੀ ਨੂੰਹ ਨਾਲ ਕੋਈ ਗੱਲਬਾਤ ਹੋਈ ਆ। ਇਹਦੇ ਸਾਹਮਣੇ ਤੇ ਮੇਰਾ ਟੌਰ ਹੀ ਆ ਨਾ ਉੱਥੇ। ਕੋਈ ਨਹੀਂ, ਚੱਲ ਮਨਾ, ਰੋਟੀ ਪੱਕਣ ਡਈ ਆ, ਬਹਿ ਕੇ ਟੌਰ ਨਾਲ ਖਾਂਦੇ ਆ।
ਤੁਸੀਂ ਨਾ ਫੋਨ ਹੀ ਵੇਖੀ ਜਾਇਓ, ਬਾਹਰ ਨਾ ਵੇਖਿਓ ਵੀ ਕੀ ਬਣ ਡਿਆ ਵਾ।
ਕੀ ਹੋਇਆ ਵਾ?
ਹੋਇਆ ਵਾ ਹੁਣਾ ਕੀ ਆ, 2 ਦਿਨ ਹੋਏ ਤੁਹਾਡੀ ਭੈਣ ਆਈ ਨੂੰ, ਇਹਨੇ ਜਾਣਾ ਨਹੀਂ ਆਪਣੇ ਪਿੰਡ ਨੂੰ, ਜਾਵੇ ਆਰਾਮ ਨਾਲ।
ਰਮਨ 2 ਦਿਨ ਰਹਿਣ ਆਈ ਆ ਤੇ ਆਖਰ ਕਿੱਧਰ ਦੀ ਆ ਗਈ? ਆਪੇ ਚੱਲ ਜੂਗੀ।
ਜੇ ਰਹਿਣ ਆਈ ਆ ਨਾ ਤਾਂ ਆਪਣੀਆਂ ਕਰਤੂਤਾਂ ਤੇ ਕਾਬੂ ਪਾਵੇ। ਜੋ ਇਹ ਕਰਦੀ ਫਿਰਦੀ ਮੇਰੇ ਕੋਲ ਨਹੀਂ ਜਰਿਆ ਜਾਂਦਾ। ਨੋਕਾ ਟੋਕੀ ਕਰਦੀ ਹਰ ਗੱਲ ਤੇ।
ਕੀ ਕਰ ਕੀ ਕਹਿੰਦੀ ਹੈ ਤੈਨੂੰ?
ਕਹਿਣਾ ਕੀ ਆ, ਕਦੀ ਸਬਜ਼ੀ ਆ ਨਹੀਂ ਚੰਗੀ, ਕਦੀ ਲੂਣ ਘੱਟ ਪਾਇਆ ਵਾ, ਕਦੀ ਮਿਰਚ ਵੱਧ ਪਾਈ ਆ।
ਹਾਂ, ਉਹ ਮੇਰੀ ਗੱਲ ਸੁਣ, ਜੇ ਉਹ 2-4 ਦਿਨ ਰਹਿਣ ਆ ਗਈ ਆ, ਜਿੱਦਾਂ ਦੀ ਉਹ ਸਬਜ਼ੀ ਕਹਿੰਦੀ ਉਦਾਂ ਦੇ ਬਣਾ ਬਣਾ ਦੇਈ ਜਾ ਤੂੰ।
ਤੇ ਫੇਰ ਬਣਾ ਲਿਆ ਕਰੇ। ਹਾਂ, ਤੜਕਾ ਹੀ ਲਾਉਣਾ ਵਾ, ਕਿਹੜੀ ਮਹਿੰਦੀ ਲੱਗੀ ਆ? ਮੈਨੂੰ ਵੀ ਦੱਸੇ ਨਾ ਕਿੱਦਾਂ ਦੇ ਪਕਵਾਨ ਖਾਂਦੀ ਆ, ਨਾਲੇ ਮੈਂ ਵੀ ਉਦਾਂ ਦੇ ਬਣਾਉਣੇ ਸਿੱਖ ਜਾਂ।
ਉਹ ਮੇਰੀ ਗੱਲ ਸੁਣ, ਤੂੰ ਭਰਜਾਈ ਆ ਉਹਦੀ, ਤੂੰ ਉਹਦੀ ਆਈ ਭਗਤ ਕਰਨੀ ਹੈ ਕਿ ਤੂੰ ਉਹਦੇ ਨਾਲ ਸਿਰ ਅਡਾਉਣਾ ਵਾ?
ਆਓ ਭਗਤ ਹੁੰਦੀ ਬੰਦਾ ਜ਼ਬਾਨ ਅੰਦਰ ਰੱਖੇ, ਜਦੋਂ ਐਡੀ ਜ਼ਬਾਨ ਛੱਡਣੀ ਆ ਨਾ ਫੇਰ ਨਹੀਂ ਮੇਰੇ ਕੋਲ ਹੁੰਦੀ ਸੇਵਾ।
ਨਹੀਂ, ਕੀ ਕਿਹਾ ਉਹਨੇ ਤੈਨੂੰ ਮਾੜਾ ਚੰਗਾ?
ਮੈਂ ਬਥੇਰਾ ਚਿਰ ਉਹਦੀਆਂ ਗੱਲਾਂ ਸੁਣ ਲਈਆਂ ਵਾ, ਮੇਰੇ ਕੋਲ ਹੁਣ ਨਹੀਂ ਸੁਣੀਆਂ ਜਾਂਦੀਆਂ। ਹੁਣ ਤੇ ਮੇਰੇ ਨਿਆਣੇ ਵਿਆਹੁਣ ਵਾਲੇ ਹੋ ਗਏ ਆ, ਉਹਦੀਆਂ ਗੱਲਾਂ ਸੁਣੀ ਜਾਵਾਂ ਮੈਂ?
ਕੀ ਕਿਹਾ? ਨਹੀਂ, ਤੈਨੂੰ ਉਹਨੇ ਮਾੜਾ ਚੰਗਾ ਕੀ ਕਿਹਾ ਦੱਸ?
ਕੀ ਨਹੀਂ ਕਿਹਾ? ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ, ਤੈਨੂੰ ਉਹ ਨਹੀਂ ਬਣਾਉਣਾ ਆਉਂਦਾ। ਅਕਸਰ ਮੈਂ ਵੀ ਟੱਬਰ ਨੂੰ ਰੋਟੀ ਪਾਣੀ ਖਵਾਲਦੀ, ਮੈਂ ਸ਼ੈਤਾਨ ਥੋੜਾ ਵਾਂ।
ਤੇ ਤੂੰ ਕਹਿੰਦੀ ਵੀ ਭੈਣ ਜੀ ਜਿੱਦਾਂ ਦਾ ਤੁਸੀਂ ਖਾਂਦੇ ਉਦਾਂ ਦਾ ਦੱਸ ਦਿਓ ਤੇ ਮੈਂ ਉਦਾਂ ਦਾ ਬਣਾ ਦਿੰਦੀ ਆ।
ਤੂੰ ਉਹ ਬਣਾ ਲੈਂਦੀ, ਮੈਂ ਜੇ ਉਹਨੂੰ ਕਹਿਣਾ ਸੀਗਾ ਉਹ ਬਣਾਵੇ ਤੇ ਨਾਲ ਮੈਨੂੰ ਦੱਸੇ।
ਉਹ ਜੇ ਉਹਨੇ ਹੱਥ ਹੀ ਫੂਕਣੇ ਤੇ ਆਪਣੇ ਘਰ ਨਹੀਂ ਰਹਿ ਸਕਦੀ ਉਹ।
ਇਹ ਨਾ ਜਿਉਂ ਆਉਂਦੀ ਰਹੀ ਆ ਨਾ, ਮੇਰੇ ਹੀ ਵੈਰ ਪਈ ਰਹੀ ਆ। ਤੈਨੂੰ ਇਹ ਨਹੀਂ ਆਉਂਦਾ, ਤੈਨੂੰ ਪੇਕਿਆਂ ਦਾ ਹੱਥ ਵਾ, ਤੈਨੂੰ ਆਹ ਵਾ। ਮੈਂ ਪੇਕੇ ਕੀ ਦੇਤਾ? ਜੇ ਮੈਨੂੰ ਪੇਕਿਆਂ ਦਾ ਹੱਥ ਹੁੰਦਾ ਨਾ, ਆ ਘਰ ਨਾ ਬਣਦਾ, ਸਭ ਕੁਝ ਉੱਥੇ ਢੋ ਦਿੰਦੀ ਮੈਂ।
ਤੂੰ ਮੈਨੂੰ ਵੀ ਸੁਣਾਉਣ ਡਈ ਆ, ਤੂੰ ਉਹਨੂੰ ਕਹਿੰਦੀ।
ਜੇ ਉਹਨੂੰ ਸੁਣਾਇਆ ਨਾ ਤੇ ਤੁਸੀਂ ਔਖੇ ਹੋਣਾ ਵਾ ਵੀ ਮੇਰੀ ਭੈਣ ਨੂੰ ਸਵਾਲ ਜਵਾਬ ਕੀਤੇ ਆ। ਤੇ ਫਿਰ ਜੇ 2 ਦਿਨ ਹੋ ਰਹੀ ਨਾ, ਫਿਰ ਤੇਲ ਚਾਵ ਮੇਰੇ ਕੋਲ ਕਰਵਾ ਕੇ ਹੀ ਜਾਊਗੀ। ਇਹ ਵੀ ਗੱਲ ਮੇਰੀ ਸੁਣ ਲਓ।
ਰਮਨ, ਤੇਰਾ ਦਿਮਾਗ ਖਰਾਬ ਨਹੀਂ ਹੋ ਗਿਆ? ਤੈਨੂੰ ਮੈਂ ਕਹਿਣ ਡਿਆ ਵੀ 2 ਦਿਨ ਰਹਿਣ ਆਈ ਆ, ਆਪੇ ਉਹਨੇ ਚੱਲ ਜਾਣਾ ਵਾ। ਜੇ ਬੋਲਦੀ ਆ ਤੇ ਆਪੇ ਬੋਲ ਲੈਂਦੇ।
ਕਿਉਂ ਬੋਲਦੀ ਆ? ਹੁਣ ਤੇ ਮੁੰਡਾ ਵੀ ਇਹਦਾ ਵਿਆਹਿਆ ਗਿਆ, ਨੂੰਹ ਆ ਗਈ ਆ ਘਰ, ਹੁਣ ਹੀ ਸ਼ਰਮ ਕਰ ਲੇ।
ਚੱਲ ਉਹਦੇ ਪੇਕਿਆਂ ਦਾ ਘਰ ਵਾ, ਆਖਰ ਆ ਗਈ ਆ।
ਨਹੀਂ, ਪੇਕਿਆਂ ਦਾ ਘਰ ਵਾ ਤੇ ਸਿਰ ਅੜਾ ਕੇ ਹੀ ਜਾਣਾ ਵਾ। ਜੇ ਆਈ ਆ ਰਾਮ ਤਲਬੀ ਨਾ ਆਵੇ ਤੇ ਰਾਮ ਤਲਬੀ ਨਾ ਜਾਵੇ। ਮੈਨੂੰ ਤਾਂ ਲੱਗਦਾ ਨੂੰਹ ਨਾਲ ਵੀ ਇਹੋ ਕੰਮ ਕਰਦੀ ਹੋਣੀ ਆ, ਉਹਨੇ ਹੱਥ ਜੋੜ ਕੇ ਕੱਢਿਆ ਹੋਣਾ ਵੀ ਜਾ 4 ਦਿਨ ਮੈਂ ਤਾਂ ਸੁੱਖ ਦਾ ਸਾਹ ਲਵਾਂ।
ਉਹ ਨਹੀਂ ਨਹੀਂ, ਨੌ ਨਾ ਦੀ ਇੰਨੀ ਬਣਦੀ ਕੋਈ ਗੱਲ ਨਹੀਂ।
ਮੈਨੂੰ ਪਤਾ ਵਾ ਨੂੰਹ ਚੰਗੀ ਆ, ਇਹ ਤੇਜ਼ ਵਾ, ਇਹ ਟਿਕਣ ਨਹੀਂ ਦਿੰਦੀ ਹੋਣੀ ਉਹਨੂੰ।
ਹਾਂ,
ਸਭ ਜਾਣਦੀ ਆ, ਭੈਣ ਦੀਆਂ ਗੱਲਾਂ ਤੇ ਪਰਦੇ ਨਾ ਪਾਓ।
ਉਹ ਮੇਰੀ ਗੱਲ ਸੁਣ, ਜਦੋਂ ਇੱਥੇ ਰਹਿੰਦੀ ਸੀ ਉਦੋਂ ਕੁਆਰੀ ਸੀ, ਉਦੋਂ ਬੋਲਦੀ ਹੁੰਦੀ ਸੀ ਉਹ?
ਹਾਏ ਹਾਏ, ਉਹੋ ਹੀ ਆਦਤਾਂ ਪਈਆਂ ਵਾ, ਬੋਲਦੀ ਨਹੀਂ ਹੁੰਦੀ। ਜ਼ਬਾਨ ਤੇ ਉਦੋਂ ਵੀ ਏਡੀ ਸੀ, ਉਹ ਰੋਬ ਝਾੜਦੀ ਆ। ਉਦੋਂ ਕੋਈ ਟਾਈਮ ਹੀ ਮੈਂ ਚੁੱਪ ਕਰਦੀ ਰਹੀ ਵੀ ਕੋਈ ਗੱਲ ਨਹੀਂ, ਪਰ ਹੁਣ ਮੇਰਾ ਘਰ ਬਾਹਰ ਵਾ, ਮੈਂ ਕਿਉਂ ਇਹਦੀਆਂ ਗੱਲਾਂ ਸੁਣਾਂ?
ਰਮਨ, ਮਾੜੀ ਚੰਗੀ ਤਾਂ ਉਹਨੇ ਤੈਨੂੰ ਕੋਈ ਨਹੀਂ ਕਹੀ, ਤੂੰ ਉਹਦੀ ਨਹੁੰ ਨੂੰ ਵੀ ਤੇ ਸਾਰੇ ਟੱਬਰ ਦੀਆਂ ਫੋਰ ਫੋਰ ਸੁੱਟੀ ਜਾਣ ਡਈ ਆ।
ਮੈਂ ਨੂੰਹ ਨੂੰ ਮਾੜੀ ਚੰਗੀ ਨਹੀਂ ਕਿਹਾ, ਨੂੰਹ ਚੰਗੀ ਆ, ਬਹੁਤ ਚੰਗੀ ਆ। ਇਹ ਤੁਹਾਡੀ ਭੈਣ ਹੀ ਫਾਫਾ ਵਾ, ਉਹਨੂੰ ਉੱਥੇ ਨਹੀਂ ਟਿਕਣ ਦਿੰਦੀ ਤੇ ਮੈਨੂੰ ਇੱਥੇ ਨਹੀਂ ਟਿਕਣ ਦਿੰਦੀ।
ਕਿਸੇ ਦੇ ਘਰ ਦਾ ਕੀ ਭੇਦ ਵਾ?
ਮੈਨੂੰ ਭੇਤ ਵਾ ਸਾਰਾ, ਮੇਰੇ ਨਾਲ ਬਥੇਰੇ ਚਿਰ ਦਾ ਵਾਹ ਪਿਆ ਇਹਦਾ।
ਭੇਦ ਵਾ ਤੈਨੂੰ। ਤੈਨੂੰ ਕਿਸੇ ਗੱਲ ਦਾ ਪਤਾ ਵੀ ਨਹੁੰ ਦੀ ਜ਼ਬਾਨ ਆ ਕਿ ਇਹਦੀ ਜ਼ਬਾਨ ਵਾ?
ਤੁਸੀਂ ਗਲਤੀ ਨਹੀਂ ਮੰਨਦੇ, ਤੁਹਾਨੂੰ ਨਹੀਂ ਆਪਣੀ ਭੈਣ ਦਾ ਪਤਾ? ਜਦੋਂ ਵਿਆਹੀ ਸੀ ਕਿੰਨੀ ਵਾਰ ਸਹੁਰੇ ਗਏ ਜੇ? ਸੱਸ ਸਹੁਰੇ ਨਾਲ ਤਾਂ ਉਦੋਂ ਲਾ ਕੇ ਨਹੀਂ ਸੀ ਖਾਂਦੀ, ਉਦੋਂ ਨਹੀਂ ਕਿਤੇ ਰੋਟੀ ਫੜਾਉਂਦੀ ਹੁੰਦੀ ਉਹਨੂੰ। ਹੁਣ ਤੁਹਾਨੂੰ ਭੈਣ ਚੰਗੀ ਲੱਗਣ ਡਈ ਆ।
ਮੇਰੀ ਗੱਲ ਸੁਣ, ਨਵਾਂ ਨਵਾਂ ਬੰਦਾ ਜਦੋਂ ਜਾਂਦਾ ਵਾ, ਐਡਜਸਟਮੈਂਟ ਹੁੰਦੇ ਤਾਂ ਲੱਗਦਾ ਹੀ ਹੈ ਟਾਈਮ। ਤੇ
ਤੇ ਫਿਰ ਇਹਦਾ ਮਤਲਬ ਵੀ ਸੱਸ ਸਹੁਰੇ ਨੂੰ ਪੁੱਛਣਾ ਹੀ ਨਹੀਂ। ਇਹਦੀ ਐਡਜਸਟਮੈਂਟ ਨਹੀਂ ਉੱਥੇ ਹੁੰਦੀ, ਉਹ ਤੇ ਸਾਰਿਆਂ ਦੀ ਹੁੰਦੀ ਸੀ।
ਬਾਊ, ਕੋਈ ਲੂਣ ਘੱਟ ਖਾਂਦਾ, ਕੋਈ ਵੱਧ ਖਾਂਦਾ, ਹੁਣ ਟਾਈਮ ਤੇ ਲੱਗ ਹੀ ਜਾਂਦਾ। ਉਹ ਤੇ ਹੁਣ ਜਾਣ ਕੇ ਪੰਚਾਇਤ ਸੱਦ ਕੇ ਬਹਿ ਜਾਂਦੇ ਸੀ ਤੇ ਇਹ 'ਚ ਸਾਡਾ ਕਸੂਰ ਆ?
ਉਹਨੂੰ ਨਾ ਗਲਤ ਕਿਹੋ, ਤਾਂ ਹੀ ਤਾਂ ਸਿਰ ਤੇ ਚੜੀ ਆ।
ਹਾਂ,
ਵੀ ਮੇਰੇ ਪੇਕਿਆਂ ਨੇ ਤਾਂ ਕਦੀ ਮੈਨੂੰ ਗਲਤ ਕਿਹਾ ਹੀ ਨਹੀਂਗਾ। ਇਧਰੋਂ ਮੈਨੂੰ ਗਲਤ ਕਰਤਾ, ਉਧਰੋਂ ਉਹਦੇ ਸਹੁਰੇ ਗਲਤ ਹੋ ਗਏ, ਉਹ ਤਾਂ ਠੀਕ ਹੀ ਠੀਕ ਆ। ਪਰ ਹੁਣ ਨਾ ਜੇ ਇਹੋ ਕੰਮ ਇਹਨੇ ਰੱਖੇ ਨਾ, ਤੇ ਵੇਖੀ ਨਹੁੰ ਇਹਦੀ ਗੁਦੜੀ ਨੂੰ ਵਲ ਕਿੱਦਾਂ ਦਿੰਦੀ ਆ।
ਮੇਰੇ
ਅੱਜ ਤਾਂ ਤੁਰਦੀ ਫਿਰਦੀ, ਕੱਲ ਨੂੰ ਮੰਜੇ ਤੇ ਵੀ ਬਹਿਣਾ ਵਾ, ਫੇਰ ਇਹਨੂੰ ਲੰਗਰ ਕਿੰਨੇ ਦੇਣਾ?
ਇਸ ਗੱਲ ਦਾ ਪਤਾ ਵਾ ਵੀ ਨਹੁੰ ਨੇ ਬਹਿਣਾ ਕਿੰਨੇ ਬਹਿਣਾ ਵਾ?
ਨਹੁੰ ਕਿਉਂ ਬਵੇ? ਉਹ ਤਾਂ ਵਿਚਾਰੀ ਕੱਲ ਆਈ ਆ, ਜਿਹੜੀ ਤੰਗ ਕਰਦੀ ਉਹ ਬਹੂਗੀ।
ਬਹੂਗੀ ਇੱਥੇ।
ਜੇ ਇਹਦਾ ਘਰ ਵਾ ਨਾ, ਤਾਂ ਉਹਦਾ ਵੀ ਘਰ ਵਾ, ਉਹ ਇਹਦਾ ਮੂੰਹ ਵੱਲ ਵੇਖਣ ਡਈ ਆ।
ਤੇ ਤੂੰ ਫਿਰ ਗੋਲੀ ਮਾਰਦੀ ਆਈ ਇਹਦੇ।
ਮੈਨੂੰ ਗੋਲੀ ਮਾਰਨ ਦੀ ਕੀ ਲੋੜ ਵਾ?
ਹਾਂ।
ਗੋਲੀ ਆਪੇ ਉੱਥੋਂ ਖਾ ਲੂ ਉਹਨਾਂ ਕੋਲੋਂ ਹੀ, ਜਿੱਦਾਂ ਦੀਆਂ ਕਰਤੂਤਾਂ ਡਈ ਆ ਕਰਨਾ।
ਖਾ ਲਈ ਉਥੋਂ।
ਗੋਲੀ ਮਾਰਦੇ।
ਨਹੁੰ ਨਾਲ ਤੇਰੀ ਮਾੜੀ ਮੋਟੀ ਗੱਲਬਾਤ ਹੋ ਗਈ ਹੋਣੀ ਫੋਨ ਤੇ, ਤੇ ਤੂੰ ਨਹੁੰ ਦੀਆਂ ਸਿਫਤਾਂ ਕਰੀ ਜਾਨੀ ਹੈ।
ਮੇਰੀ ਇੱਕ ਗੱਲ ਸੁਣ ਲਓ, ਤੁਸੀਂ ਭਰਾ ਜੇ, ਉਹਨੂੰ ਸਮਝਾਓ ਵੀ ਭੈਣ ਆਈ ਆ ਨਾ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਆਰਾਮ ਨਾਲ ਦੱਸ ਵੀ ਮੈਂ ਕੀ ਖਾਣਾ ਵਾ। ਮੈਂ ਜਿੱਦਾਂ ਦੀ ਤੁਹਾਨੂੰ ਸਬਜ਼ੀ ਬਣਾ ਕੇ ਦਿੰਨੀ ਆ, ਤੁਸੀਂ ਨੀ ਰੋਟੀ ਖਾਂਦੇ? ਕਿੰਨੀ ਕੁ ਮਾੜੀ ਹੁੰਦੀ ਆ।
ਰਮਨ, ਜੇ ਉਹ ਨਿਆਣੀ ਹੋਏ ਤੇ ਉਹਨੂੰ ਮੈਂ ਸਮਝਾਵਾਂ। ਦੋਹਤਿਆਂ ਪੋਤਿਆਂ ਵਾਲੀ ਤੇ ਹੋ ਗਈ ਹੈ, ਤੇ ਉਹਨੂੰ ਮੈਂ ਕੀ ਕਵਾਂ ਦੱਸ?
ਤੇ ਤੁਸੀਂ ਕਹਿਣਾ ਭਰਾ ਜੇ, ਮੇਰੀ ਗੱਲ ਤੈਨੂੰ ਚੁਭਣੀ ਆ ਵੀ ਭਰਜਾਈ ਆ ਗੱਲਾਂ ਕਹਿੰਦੀ ਆ ਵੀ ਖਰੇ ਚੱਲ ਜੇ ਪਿੰਡ ਨੂੰ।
ਹਾਂ।
ਮੈਂ ਇਹ ਨਹੀਂ ਕਹਿੰਦੀ ਵੀ ਚੱਲ ਜੇ, ਪਰ ਨਾ ਜ਼ਬਾਨ ਅੰਦਰ ਪਾ ਕੇ ਚੁੱਪ ਕਰਕੇ ਬੈਠੀ ਰਵੇ। ਮੈਨੂੰ ਵੀ ਪਤਾ ਵਾ ਵੀ 4 ਦਿਨ ਆਈ ਆ, ਕਿਸੇ ਦਿਨ ਨੂੰ ਵੀ ਘਰ ਦੀ ਮਾਲਕ ਹੁੰਦੀ ਸੀ, ਪਰ ਜਿਹੜੀਆਂ ਕਰਤੂਤਾਂ ਕਰਦੀ ਆ ਨਾ, ਉਹਦਾ ਕਰਕੇ ਮੈਂ ਤੰਗ ਆਈ ਜੇ ਤੋਂ।
ਨਹੀਂ ਤੇ ਫਿਰ ਮੂੰਹ ਸੀ ਲਏ ਉਹ।
ਨਾ ਸੀਣਾ ਕਾਹਨੂੰ ਆ? ਲੂਰ ਲੂਰ ਫਿਰਨ ਡਈ, ਕਦੀ ਉਹ ਕਮਰੇ 'ਚ, ਕਦੀ ਉਹ ਕਮਰੇ 'ਚ। ਸਭ ਕੁਝ ਮੈਂ ਬਣਾਇਆ ਹੀ ਆ, ਗਵਾਇਆ ਕੁਛ ਨਹੀਂਗਾ।
ਮੇਰੀ ਗੱਲ ਸੁਣ, ਉਹਦਾ ਘਰ ਵਾ, ਉਹ ਫਿਰ ਨਹੀਂ ਸਕਦੀ?
ਨਾ ਹਾਂ ਗੱਲ ਤਾਂ ਕਹਿਣਾ ਹੀ ਨਹੀਂ ਵੀ ਭੈਣ ਮੇਰੀ ਗਲਤ ਵਾ, ਮੈਨੂੰ ਘਰੋਂ ਕੱਢ ਦੋ ਜੇ ਉਹਦਾ ਘਰ ਵਾ ਤੇ।
ਉਹ ਤੇਰੀ ਮਰਜ਼ੀ ਆ, ਜਾਣਾ ਤੇ ਚੱਲ ਜਾ, ਭੈਣ ਮੇਰੀ ਨੇ ਤੇ ਆਉਣਾ ਹੀ ਆਉਣਾ ਵਾ। ਇਹੋ ਤਾਂ ਤੁਹਾਡੇ 'ਚ ਪਖੰਡ ਆ ਬੁੱਢੀਆਂ 'ਚ, ਭੈਣ ਨੂੰ ਕਾਹ ਰੱਖ ਲਾ ਤੇ ਮੈਨੂੰ ਕੱਢ ਦੇ ਤੇ ਫਲਾਣ ਕਰ ਦੇ। ਜਾ ਜਾਣਾ ਤੇ ਚੱਲ ਜਾ ਤੂੰ।